ਇਨਸਾਫ ਦਿਓ, ਇਨਸਾਫ ਦਿਓ।
ਤੱਕੀਆਂ ਮਾੜੀ ਮਾੜੀ ਖੋਲ ਦਿਓ, ਤੱਕੀਆਂ।
ਮੈਂ ਕਿੱਥੇ ਦੋਸਤੋ, ਮੈਂ ਤਾਂ ਸ਼ਾਟ ਮਾਰਾਂ ਹੈਂ।
ਗੋਲੀ ਮਾਰੋ, ਅਪਰਾਧੀ ਨੂੰ ਗੋਲੀ ਮਾਰੋ। ਅਸੀਂ ਪ੍ਰਭਲੀਨ ਦੇ ਪਰਿਵਾਰ ਦੇ ਨਾਲ ਹਾਂ।
ਨਾਲ ਹੈ, ਨਾਲ ਹਾਂ।
ਅਸੀਂ ਪ੍ਰਭਲੀਨ ਦੇ
ਜਸਟਿਸ। ਸਤਿਨਾਮ ਵਾਹਿਗੁਰੂ।
ਇਨਸਾਫ ਦਿਓ, ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। We want justice. We want justice.
0.5 ਤੇ ਕਰ ਲਈ, 0.5 ਤੇ ਕਰ ਲਾ।
ਜਿਹੜੀ ਇਹ ਘਟਨਾ ਹੋਈ ਆ, ਬਹੁਤ ਹੀ ਮੰਦਭਾਗੀ ਘਟਨਾ ਹੋਈ ਆ। ਇਸ ਘਟਨਾ ਨੂੰ ਦੇਖ ਕੇ ਸਾਨੂੰ ਇਹ ਲੱਗ ਰਿਹਾ ਕਿ ਸਾਡੀਆਂ ਬੱਚੀਆਂ, ਸਾਡੇ ਬੱਚੇ ਸੇਫ ਨਹੀਂ ਹੈਗੇਗੇ। ਸਰਕਾਰ ਨੂੰ ਇਸ ਚੀਜ਼ ਨੂੰ ਲੈ ਕੇ ਸੋਚਣਾ ਚਾਹੀਦਾ ਆ। ਦੁਬਈ ਵਰਗੇ ਸ਼ਹਿਰਾਂ ਦੇ ਵਿੱਚ ਕ੍ਰਾਈਮ ਕਿਉਂ ਨਹੀਂ ਹੈਗਾ? ਕਿਉਂਕਿ ਉੱਥੋਂ ਦੀਆਂ ਸਰਕਾਰ, ਲੋਕ ਉੱਥੋਂ ਦੇ ਡਰਦੇ ਨੇ ਕਿ ਜੇ ਅਸੀਂ ਕੋਈ ਇੱਕ ਵੀ ਗਲਤ ਪੁਆਇੰਟ ਚੱਕਦੇ ਹਾਂ, ਕੋਈ ਵੀ ਗਲਤ ਕੰਮ ਕਰਦੇ ਹਾਂ, ਤਾਂ ਸਾਨੂੰ ਉਹਦੀ ਸਜ਼ਾ ਉਹੀ ਮਿਲਣੀ ਆ। ਆਪਣੇ ਇੱਥੇ ਜਿੰਨਾ ਮਰਜ਼ੀ ਵੱਡਾ ਕ੍ਰਾਈਮ ਹੋ ਜੇ, ਕੋਈ ਉਹਨੂੰ ਦੇਖ ਦਿਖਾਈਆ ਨਹੀਂ ਕਰਦਾ, ਕੋਈ ਉਹਦੀ ਸੁਣਵਾਈ ਨਹੀਂ ਕਰਦਾ। ਐਦਾਂ ਹੀ ਕਿੰਨੀਆਂ ਕੁ ਫਾਈਲਾਂ ਰੁਲੀਆਂ ਪਈਆਂ, ਪਤਾ ਨਹੀਂਗਾ। ਸਰਕਾਰ ਨੂੰ ਚਾਹੀਦਾ ਕਿ ਇਸ ਚੀਜ਼ ਦੇ ਉੱਪਰ ਧਿਆਨ ਦੇਵੇ। ਬੱਚੇ ਬੱਚੀਆਂ ਸੇਫ ਨਹੀਂ ਗੇ। ਅੱਜ ਉਸ ਬੱਚੀ ਨਾਲ ਹੋਇਆ, ਕੱਲ੍ਹ ਨੂੰ ਸਾਡੀਆਂ ਬੱਚੀਆਂ ਨਾਲ ਹੋਊਗਾ। ਤਾਂ ਪਲੀਜ਼ ਸਰਕਾਰ ਅੱਗੇ ਅਪੀਲ ਆ ਸਾਡੀ ਕਿ ਇਸ ਚੀਜ਼ ਤੇ ਗੌਰ ਕੀਤਾ ਜਾਵੇ। ਸਰ, ਇਹ ਤਾਂ ਜੇ ਇਹ ਚੀਜ਼ ਪਹਿਲਾਂ ਹੋਈ ਹੁੰਦੀ ਸਰ, ਤਾਂ ਅੱਜ ਸ਼ਾਇਦ ਇਹ ਪ੍ਰਭਲੀਨ ਵਾਲੀ ਘਟਨਾ ਨਾ ਹੁੰਦੀ। ਦਿੱਲੀ ਦੇ ਵਿੱਚ ਜਿਹੜੀ ਨਿਰਭਇਆ ਹੱਤਿਆ ਕਾਂਡ ਹੋਇਆ ਸੀ, ਹੋਰ ਕਈ ਕਾਂਡ ਹੋ ਚੁੱਕੇ ਨੇ ਬੱਚਿਆਂ ਦੇ, ਤਾਂ ਉਹਦੇ ਵਿੱਚ ਜੇ ਇਹ ਕੰਮ ਪਹਿਲਾਂ ਹੀ ਕੀਤਾ ਗਿਆ ਹੁੰਦਾ ਸਰਕਾਰ ਵੱਲੋਂ, ਤਾਂ ਸ਼ਾਇਦ ਅੱਜ ਇਹ ਬੱਚਾ ਆਪਣੇ ਵਿੱਚ ਹੁੰਦਾ।
ਮੰਦਭਾਗੀ ਘਟਨਾ ਹੈ। ਜਿਸ ਤਰ੍ਹਾਂ ਕਿ ਆਪਾਂ ਆਪਣੇ ਪੜੋਸੀਆਂ ਤੇ ਬਹੁਤ ਵਿਸ਼ਵਾਸ ਕਰਦੇ ਹਾਂ, ਆਪਣੇ ਬੱਚੇ ਨੂੰ ਸੇਫ ਸਮਝਿਆ ਜਾਂਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਲੀ ਲੜਕੀਆਂ ਨਹੀਂ, ਲੜਕੇ ਵੀ। ਥੋੜੇ ਦਿਨ ਪਹਿਲਾਂ ਆਪਾਂ ਹੁਸ਼ਿਆਰਪੁਰ 'ਚ ਵੀ ਦੇਖਿਆ ਵੀ ਅੱਜ ਤੱਕ ਆਪਾਂ ਭੁੱਲ ਨਹੀਂ ਸਕੇ ਕਿ ਉਹ ਬੱਚੇ ਨੂੰ ਕਿੰਨੀ ਬੁਰੀ ਤਰ੍ਹਾਂ ਨਾਲ ਮਾਰਿਆ ਗਿਆ। ਮੈਂ ਸਭ ਤੋਂ ਪਹਿਲਾਂ ਸਰਕਾਰਾਂ ਤੋਂ ਵੀ ਪਹਿਲਾਂ ਜਿਹਦੇ ਘਰ ਦਾ ਮੈਂਬਰ ਇਹ ਕੰਮ ਕਰਦਾ ਹੈ, ਉਹਦੇ ਅੱਗੇ ਅਰਦਾਸ ਕਰੂੰਗੀ, ਬੇਨਤੀ ਕਰੂੰਗੀ ਵੀ ਪਹਿਲਾਂ ਉਹ ਜ਼ਰੂਰ ਆਪਦੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਬਿਲਕੁਲ ਨਾ ਕਰਨ, ਕੋਈ ਵਕੀਲ ਉਹਦੀ ਹੈਲਪ ਨਾ ਕਰੇ, ਖੁਦ ਉਹ ਮੂਹਰੇ ਲੈ ਕੇ ਆਉਣ ਉਹਨੂੰ ਵੀ ਇਹਨੂੰ ਆਹ ਸਜ਼ਾ ਦਿੱਤੀ ਜਾਵੇ। ਮੈਂ ਤਾਂ ਸਰਕਾਰ ਤੋਂ ਵੀ ਪਹਿਲਾਂ ਉਹਨਾਂ ਦੇ ਘਰ ਦੇ ਅੱਗੇ, ਅਸੀਂ ਅੱਗੇ ਵੀ ਹਮੇਸ਼ਾ ਇਹੀ ਆਵਾਜ਼ ਉਠਾਈ ਹੈ। ਜਿਸ ਤਰ੍ਹਾਂ ਆਪਾਂ ਦੇਖਿਆ ਸੀ ਪਿੱਛੇ ਜੇ ਇੱਕ ਵਾਰੀ ਉਹਨਾਂ ਨੇ ਐਨਕਾਊਂਟਰ ਦਾ ਨਾਮ ਲਗਾ ਕੇ ਨਾਲ ਦੀ ਨਾਲ ਹੀ ਬੰਦੇ ਨੂੰ ਖਤਮ ਕਰਤਾ ਸੀ। ਵੱਡੇ ਵੱਡੇ ਇੰਸਪੈਕਟਰਸ, ਡੀਐਸਪੀ, ਐਸਐਸਪੀ ਸਾਹਿਬ ਸਾਰੇ ਰਲ ਗਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਵੀ ਇਹ ਤਾਂ ਭੱਜਣ ਲੱਗਾ ਸੀ, ਅਸੀਂ ਐਨਕਾਊਂਟਰ ਕਰਤਾ। ਜੇ ਉਸ ਦਿਨ, ਅੱਜ ਜਿਵੇਂ ਇੱਕ ਪੁਲਿਸ ਤੇ ਵੀ ਇਹ ਮੁੱਦਾ ਚੱਕਿਆ ਜਾ ਰਿਹਾ ਕਿ ਪੁਲਿਸ ਅੰਦਰ ਜਾ ਵੜਦੀ ਤਾਂ ਹੋ ਸਕਦਾ ਬੱਚਾ ਬਚ ਜਾਂਦਾ। ਜਿੰਨਾ ਦੋਸ਼ੀ ਬਲਾਤਕਾਰੀ ਹੈ, ਓਨਾ ਹੀ ਦੋਸ਼ੀ ਉਹ ਪੁਲਿਸ ਵਾਲਾ ਵੀ ਹੈ। ਮੈਂ ਇਹੀ ਕਹੂੰਗੀ ਕਿ ਪੁਲਿਸ ਵਾਲੇ ਨੂੰ ਵੀ ਉਹੀ ਸਜ਼ਾ ਮਿਲੇ ਤੇ ਜਿਸ ਤਰ੍ਹਾਂ ਨਾਲ ਉਹਨੇ ਕੀਤਾ ਤੇ ਉਹਨੂੰ ਪਤਾ ਲੱਗੇ ਕਿ ਇਹ ਕਿੰਨੀ ਗਲਤੀ ਅਸੀਂ ਕੀਤੀ ਹੈ। ਮੈਂ ਤਾਂ ਬਸ ਇਹ ਸਭ ਤੋਂ ਪਹਿਲਾਂ ਉਹਦੇ ਘਰਦਿਆਂ ਨੂੰ ਹੀ ਕਹੂੰਗੀ ਕਿ ਪਲੀਜ਼ ਉਹਨੂੰ ਨਾ ਬਚਾਇਆ ਜਾਵੇ, ਉਹਨੂੰ ਮੂਹਰੇ ਲੈ ਕੇ ਆਇਆ ਜਾਵੇ, ਖੁਦ ਦੱਸਿਆ ਜਾਵੇ ਵੀ ਇਹਨੂੰ ਆਹ ਸਜ਼ਾ ਦਿੱਤੀ ਜਾਵੇ। ਬੱਚੇ ਬਿਲਕੁਲ ਸੇਫ ਨਹੀਂ ਹੈ। ਜੇ ਆਪਣੇ ਇੱਥੇ ਕੋਈ ਇਹੋ ਜਿਹਾ ਹਾਰਡ ਕਾਨੂੰਨ ਹੋਵੇ ਵੀ ਨਾ, ਜੇ ਜਿਸ ਤਰ੍ਹਾਂ ਉਹ ਮਾਰ ਰਹੇ ਸੀਗੇ, ਥੋੜੀ ਦੇਰ ਹੋਰ ਪੁਲਿਸ ਥੋੜੀ ਜਿਹੀ ਖੁੱਲ੍ਹ ਦੇ ਦਿੰਦੀ ਤਾਂ ਮੈਨੂੰ ਲੱਗਦਾ ਕਿ ਇੱਕ ਅੱਧੀ ਤਾਂ ਜ਼ਰੂਰ ਸਬਕ ਜ਼ਰੂਰ ਆ ਜਾਣਾ ਸੀਗਾ।
ਇਹ ਦੋ ਚੀਜ਼ਾਂ ਨੇ। ਇੱਕ ਤਾਂ ਆਪਣੇ ਕਾਨੂੰਨ ਦੀਆਂ ਜਿਹੜੀਆਂ ਛੋਟੀਆਂ ਜਿਹੀਆਂ ਖਾਮੀਆਂ, ਜਿਹੜੀ ਕੋਰਟ ਦਾ ਫਾਸਟ ਟਰੈਕ ਲੱਗਦੀ ਹੈ, ਦੋਸ਼ੀ ਨੂੰ ਸਜ਼ਾ ਹੋ ਜਾਂਦੀ ਹੈ, ਲੇਕਿਨ ਉਹ ਅਪੀਲ ਦਲੀਲ ਕਰਦੇ ਕਰਦੇ 10-10, 15-15 ਸਾਲ ਕਾਨੂੰਨ ਲੇਟਦਾ, ਜਿਸ ਨਾਲ ਜਾਨ ਜਾਣ ਵਾਲੀ ਬੱਚੀ ਦੇ ਮਾਪਿਆਂ ਤੇ ਕੀ ਬੀਤਦੀ ਹੈ। ਇੱਕ ਤਾਂ ਉਹਨੇ ਬੱਚਾ ਗਵਾਇਆ, ਉਹਦੇ ਮਾਪਿਆਂ ਤੇ ਕੀ ਬੀਤਦੀ ਹੈ, ਉਹ ਉਹੀ ਜਾਣਦੇ ਨੇ। ਉਹ ਚੀਜ਼ ਦੀ ਥੋੜੀ ਜਿਹੀ ਸਰਕਾਰ ਨੂੰ ਇਸ ਤੇ ਬਿੱਲ ਪੇਸ਼ ਕਰਨਾ ਚਾਹੀਦਾ ਵੀ ਜੋ ਗਵਰਨਮੈਂਟ ਥੱਲਿਓਂ ਸਜ਼ਾ ਕੋਰਟ ਨੇ ਹੋਗੀ ਤਾਂ ਹੋਗੀ। ਹੀਨੀਅਸ ਕ੍ਰਾਈਮ ਵਾਲੇ ਨੂੰ, ਰੇਪਿਸਟ ਨੂੰ, ਸਪੈਸ਼ਲੀ ਬੱਚੀ ਦੇ ਰੇਪਿਸਟ ਨੂੰ, ਉਹਨੂੰ ਅਪੀਲ ਦਾ ਹੱਕ ਨਹੀਂ ਚਾਹੀਦਾ। ਦੂਜੀ ਗੱਲ ਹੈ, ਇਹਦੇ ਮੈਂ ਦੇਖਿਆ ਸੋਸ਼ਲ ਮੀਡੀਆ ਦਾ ਨੈਰੇਟਿਵ ਸਰਜਿਆ ਜਾ ਰਿਹਾ ਵੀ ਇਹ ਇੱਕ ਅੰਮ੍ਰਿਤਧਾਰੀ ਸਿੱਖ ਸੀ, ਅੰਮ੍ਰਿਤਧਾਰੀ ਸਿੱਖ ਨੇ ਕੀਤਾ, ਬਲਾਤਕਾਰ ਕੀਤਾ। ਮਤਲਬ ਇਹਦੇ ਨਾਲ ਜੋ ਇਦਾਂ ਦਾ ਕ੍ਰਾਈਮ ਕਰਦਾ, ਉਹਦਾ ਕੋਈ ਧਰਮ ਨਹੀਂ। ਉਹਨੂੰ ਕਿਸੇ ਧਰਮ ਦਾ ਰੰਗ ਨਾ ਦਿਓ, ਇਸ ਚੀਜ਼ ਨੂੰ ਹੋਰ ਚੀਜ਼ ਨਾਲ ਦਾ ਰੰਗ ਦੇ ਦਿਓ, ਕੋਈ ਕਿਸੇ ਨਫ਼ਰਤ ਨਾਲ ਰੰਗ ਦਿੱਤੀ ਜਾਵੇ, ਫਿਰ ਉਹ ਬੰਦਾ ਕੋਈ ਧਰਮ ਨਹੀਂ ਹੁੰਦਾ ਗਾ।
ਜੇ ਐਸੇ ਅੰਮ੍ਰਿਤਧਾਰੀ ਸੀਗਾ, ਅਸੀਂ ਐਸਜੀਪੀਸੀ ਨੂੰ ਅਪੀਲ ਕਰਦੇ ਹਾਂ ਵੀ ਇਦਾਂ ਦੇ ਬੰਦੇ ਨੂੰ ਪੰਥ ਚੋਂ ਛਿੱਕਿਆ ਜਾਵੇ ਔਰ ਅਕਾਲ ਤਖਤ ਸਾਹਿਬ ਤੋਂ ਗਿਆ ਜਾਂ ਹੁਕਮਨਾਮਾ ਕਰੜਾ ਜਾਰੀ ਹੋਵੇ ਵੀ ਕੋਈ ਵੀ ਸਿੱਖ ਇਦਾਂ ਦਾ ਘਿਨਾਉਣਾ ਕੰਮ ਕਰਨ ਸੋਚੇ ਵੀ ਮੇਰੇ ਨਾਲ ਕੋਈ ਸਿੱਖ ਕਦੋਂ ਵਰਤੂਗਾ ਨਹੀਂ, ਸਾਨੂੰ ਛਿੱਕਿਆ ਜਾਊਗਾ।